ਪੰਜਾਬ ਜਿਹੜਾ ਕਿ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ, ਹਿੰਦੁਸਤਾਨ ਦੀਆਂ ਜੰਗਾਂ ਦੇ ਵਿੱਚ, ਹਿੰਦੁਸਤਾਨ ਦੇ ਲਈ ਕੋਈ ਵੀ ਜਦੋਂ ਭਾਰ ਪਿਆ ਤੇ ਪੰਜਾਬ ਨੇ ਹਮੇਸ਼ਾ ਆਪਣਾ ਯੋਗਦਾਨ ਸਾਰੇ ਬਾਕੀ ਸੂਬਿਆਂ ਤੋਂ ਵੱਧ ਪਾਇਆ। ਅੱਜ ਤਰਾਸਦੀ ਇਹ ਹੈ ਵੀ ਉੱਨੀ ਸੌ ਅਠਾਸੀ ਤੋਂ ਬਾਅਦ ਜੇ ਪੰਜਾਬ ਦਾ ਅੱਜ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਤੇ ਬਹੁਤ ਭਾਰੀ ਨੁਕਸਾਨ ਹੋਇਆ। ਯਾਨੀ ਕਿ ਪਹਿਲੀ ਵਾਰ ਅਸੀਂ ਵੇਖਿਆ ਵੀ ਰਾਵੀ ਓਵਰਫਲੋ ਹੋ ਕੇ ਉਹ ਪਿੰਡਾਂ ਦੀ ਮੀਲੋਂ ਮੀਲ ਪਾਣੀ ਹੀ ਪਾਣੀ ਵਿਖਦਾ, ਪਿੰਡ ਵਿਖਦਾ ਹੀ ਕਿਤੇ ਨਹੀਂ। ਫਸਲਾਂ ਤੇ ਡੁੱਬੀਆਂ ਹੀ ਡੁੱਬੀਆਂ, ਲੋਕਾਂ ਦੇ ਘਰ, ਲੋਕਾਂ ਦੇ ਪਸ਼ੂ ਤੱਕ ਹੜ੍ਹ ਗਏ। ਅੱਜ ਪਹਿਲੀ ਵਾਰ ਸੁਣਿਆ ਸੀ ਵੀ ਜਿਹੜੇ ਯੂਬੀਡੀਸੀ ਦੇ ਮਾਧੋਪੁਰ ਦੇ ਜਿਹੜੇ ਫਲੱਡ ਗੇਟ ਨੇ, ਉਹ ਵੀ ਤਿੰਨ ਟੁੱਟ ਗਏ। ਇਸ ਇੰਨੀ ਭਾਰੀ ਫਲੋ ਦੇ ਨਾਲ ਜਿਹੜਾ ਪਾਣੀ ਹੈ ਉਹ ਪੰਜਾਬ ਦੇ ਪਿੰਡਾਂ 'ਚ ਵੜਿਆ। ਤੇ ਮੇਰੀ ਬੇਨਤੀ ਹਿੰਦੁਸਤਾਨ ਦੀ ਸਰਕਾਰ ਨੂੰ ਔਰ ਖਾਸ ਕਰਕੇ ਜਿੰਨੇ ਵੀ ਪੰਜਾਬ ਦੇ ਨਾਲ ਪਿਆਰ ਕਰਨ ਵਾਲੇ ਹਿੰਦੁਸਤਾਨ ਦੇ ਵਿੱਚ ਤੇ ਬਾਹਰਲੇ ਮੁਲਕਾਂ 'ਚ ਬੈਠੇ ਸਾਡੇ ਪੰਜਾਬੀ, ਉਹਨਾਂ ਭਰਾਵਾਂ ਨੂੰ ਇਹ ਬੇਨਤੀ ਹੈ ਵੀ ਅੱਜ ਮੌਕਾ ਹੈ ਪੰਜਾਬ ਦੇ ਲੋਕਾਂ ਦੇ ਨਾਲ ਅੱਜ ਆਪਾਂ ਉਹਨਾਂ ਦੀ ਪਿੱਠ ਤੇ ਹੱਥ ਰੱਖ ਕੇ ਖਲੋਈਏ ਤੇ ਨਾਲ ਉਹਨਾਂ ਦਾ ਉਹਨਾਂ ਨੂੰ ਇਹ ਯਕੀਨ ਹੋਵੇ ਵੀ ਸਾਡੀ ਜਿਹੜੀ ਦੁੱਖ ਤਕਲੀਫ ਹੈ ਉਹ ਹਰ ਇੱਕ ਨੂੰ ਮਹਿਸੂਸ ਹੋ ਰਹੀ ਹੈ। ਅਸੀਂ ਵੀ ਆਪਣੀ ਇੱਕ ਫਾਊਂਡੇਸ਼ਨ ਹੈ ਸਤਬਚਨ ਫਾਊਂਡੇਸ਼ਨ, ਜਿਸ ਦੇ ਤਹਿਤ ਅਸੀਂ ਕੋਵਿਡ ਵਿੱਚ ਵੀ ਬਹੁਤ ਸੇਵਾ ਕੀਤੀ ਸੀਗੀ, ਕਿਉਂਕਿ ਮਨੁੱਖੀ ਸੇਵਾ ਹੀ ਸਾਰਿਆਂ ਨਾਲੋਂ ਵੱਡੀ ਸੇਵਾ ਹੈ, ਬਾਕੀ ਸਭ ਢੋਂਚ ਨੇ। ਤੇ ਮੈਂ ਇਹ ਸਮਝਦਾ ਵੀ ਇਸ ਵੇਲੇ ਅਸੀਂ ਆਪਣੇ ਕੈਂਪ ਕਰਕੇ ਅਸੀਂ ਤਿੰਨ ਪਿੰਡਾਂ ਨੂੰ ਅਡਾਪਟ ਕਰਾਂਗੇ, ਇੱਕ ਡੇਰਾ ਬਾਬਾ ਨਾਨਕ, ਇੱਕ ਅਜਨਾਲਾ ਤੇ ਇੱਕ ਤਰਨਤਾਰਨ ਵਾਲੀ ਸਾਈਡ ਤੇ, ਤਾਂ ਕਿ ਉਹਨਾਂ ਪਿੰਡਾਂ ਦੀ ਸਮੁੱਚੀ ਜੋ ਵੀ ਪ੍ਰੋਬਲਮ ਹੋਏਗੀ, ਕਿਉਂਕਿ ਇਹ ਹੋਣਾ ਹੈ ਸਾਰਾ ਜਦੋਂ ਪਾਣੀ ਲੱਥ ਜਾਣਾ ਹੈ, ਧੁੱਪਾਂ ਹੋਣਗੀਆਂ, ਉਸ ਤੋਂ ਬਾਅਦ ਯਾਨੀ ਕਿ ਜਿਹੜਾ ਬਿਮਾਰੀ ਵੀ ਹੋਊਗੀ, ਤੇ ਕਿਉਂਕਿ ਜਦੋਂ ਪਾਣੀ ਤੋਂ ਬਾਅਦ ਜਦੋਂ ਧੁੱਪਾਂ ਲੱਗਣੀਆਂ ਉਦੋਂ ਕਈ ਕਿਸਮ ਦੀਆਂ ਬਿਮਾਰੀਆਂ ਨਿਕਲਣੀਆਂ ਨੇ। ਉਸ ਵਕਤ ਡਾਕਟਰਾਂ ਦੀ ਲੋੜ ਹੋਊ, ਜਿਹੜੇ ਘਰ ਢੱਠੇ ਨੇ ਉਹਨਾਂ ਘਰਾਂ ਨੂੰ ਰਿਪੇਅਰ ਦੀ ਲੋੜ ਹੋਊ, ਜਿਹੜੇ ਪਸ਼ੂਆਂ ਦੇ ਕੋਠੇ ਢੱਠੇ ਨੇ ਉਹਨਾਂ ਦੇ ਲਈ ਸ਼ੈੱਡ ਪਾਉਣ ਦੀ ਲੋੜ ਹੋਊ। ਉਹ ਸਾਰੀਆਂ ਚੀਜ਼ਾਂ ਅਸੀਂ ਆਪਣੀ ਸਤ ਬਚਨ ਫਾਊਂਡੇਸ਼ਨ ਵੱਲੋਂ ਆਪਣੇ ਪੰਜਾਬ ਦੇ ਉਹਨਾਂ ਵੀਰਾਂ ਨੂੰ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਕਰਨਾ ਤੇ ਅਕਾਲ ਪੁਰਖ ਨੇ, ਅਸੀਂ ਤੇ ਸਿਰਫ ਇੱਕ ਹੀਲਾ ਬਣਨਾ, ਇੱਕ ਵਸੀਲਾ ਬਣਨਾ। ਤੋ ਮੇਰੀ ਇਹ ਉਮੀਦ ਨਾਲ ਮੈਂ ਸਾਰੇ ਪੰਜਾਬ ਨੂੰ ਪਿਆਰ ਕਰਨ ਵਾਲੇ ਮੇਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਉਹ ਪਾਰਟੀਆਂ ਦੇ ਉਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਅੱਜ ਪੰਜਾਬੀ ਤੇ ਪੰਜਾਬੀਆਂ ਦਾ ਜਿਹੜਾ ਦੁੱਖ ਆ ਤੇ ਪੰਜਾਬੀਆਂ ਦੀ ਜਿਹੜੀ ਇਹ ਅੱਜ ਗੱਲਾਂ ਸੁਣੀਆਂ ਨਹੀਂ ਜਾਂਦੀਆਂ ਕਈ, ਚਲੋ ਦੇਖੋ ਮਨੁੱਖੀ ਤੇ ਕਾਫੀ ਮਕੀ ਜਿਹੜੀ ਹੈ ਉਹਨਾਂ ਦਾ ਵੀ ਲਾਸ ਹੋਇਆ, ਕਈ ਲੋਕ ਭੈਣ ਭਰਾ ਬੱਚੇ ਸਾਡੇ ਇਸ ਹੜ੍ਹਾਂ 'ਚ ਰੁੜੇ। ਤੇ ਆਪਾਂ ਪੰਜਾਬ ਦੇ ਨਾਲ ਜਿਹੜਾ ਕਹਿੰਦੇ ਨੇ ਵੀ ਦੋ ਪਰਸੈਂਟ ਬਾਰੇ ਸਿੱਖ ਸਾਰੀ ਦੁਨੀਆ ਦੇ ਵਿੱਚ ਨੱਬੇ ਨੱਬੇ ਫੀਸਦੀ ਆਪਣਾ ਯੋਗਦਾਨ ਪਾਉਂਦੇ ਆ, ਅੱਜ ਪੰਜਾਬ ਤੇ ਉਹਨਾਂ ਨੂੰ ਲੋੜ ਹੈ ਤੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਨਾਲ ਖੜੀਏ ਤੇ ਪੰਜਾਬ ਦੀ ਸੇਵਾ ਕਰੀਏ। ਧੰਨਵਾਦ।